ਮਾਂ ਨਹੀਂ ਨਹੀਂ ਵੀਰੇ, ਮੈਨੂੰ ਰੋਲ ਵੀ ਸੁਣਾ ਨਾ ਵੀ ਮੈਂ ਕਿਹੜਾ ਜੰਮਦਾ ਫੀਮ ਖਾਂਦਾ ਰਿਹਾ ਵੀ ਮੈਨੂੰ ਪਤਾ ਕਿੱਦਾਂ ਕਰਨਾ। ਕਿਰਦਾਰ ਬਹੁਤ ਸੋਹਣਾ ਹੈ ਮੇਰਾ, ਇੱਕ ਫੀਮ ਖਾਣੇ ਦਾ ਹੀ ਹੈ ਮਤਲਬ। ਯਾਰ ਆਹ ਵੱਡਾ ਕਰਕੇ ਨਾ ਲਾ ਦਿਓ ਹੁਣ ਫੀਮ ਖਾਣੇ ਦਾ ਮਾਹੌਲ ਜਿਹਾ, ਤਾਂ ਮੈਂ ਕਹਿ ਬੈਠਾ ਦੋ ਤਿੰਨ ਵਾਰੀ। ਸੀਰਤ ਕੋ ਆਇਆ ਮਾਈਕ, ਇਹ ਫਲੋ ਫਲੋ ਚ ਇਹਨੂੰ ਵੀ ਭਾਜੀ ਕਹਿ ਗਈ ਆ। ਉਦੋਂ ਥੋੜਾ ਜਿਹਾ ਰਿਐਕਟ ਕੀਤਾ ਇਹਨੇ, ਮੈਂ ਵੇਖਣ ਡਿਆ। ਮੈਨੂੰ ਤੇ ਇਹਨਾਂ ਦਾ ਫੋਨ ਆਇਆ ਧੀਰੇ ਬਾਈ ਦਾ ਵੀ ਕਰੈਕਟਰ ਕਰਨਾ ਫਿਲਮ 'ਚ। ਮਾਂ ਕਰੈਕਟਰ ਕੀ ਆ? ਆਂਦਾ ਬਸ ਇੱਕ ਫੀਮ ਖਾਣੇ ਬੰਦੇ ਦਾ ਰੋਲ ਆ। ਮਾਂ ਨਹੀਂ ਨਹੀਂ ਵੀਰੇ, ਮੈਨੂੰ ਰੋਲ ਵੀ ਸੁਣਾ ਨਾ ਵੀ ਮੈਂ ਕਿਹੜਾ ਜੰਮਦਾ ਫੀਮ ਖਾਂਦਾ ਰਿਹਾ ਵੀ ਮੈਨੂੰ ਪਤਾ ਕਿੱਦਾਂ ਕਰਨਾ। ਮੇਰੇ ਤੇ ਮਾਂ ਇਲਜ਼ਾਮ ਵੀ ਲੱਗਦੇ ਆ, ਮੈਂ ਇਦਾਂ ਦਾ ਹੈ ਨਹੀਂ ਆ। ਤੇ ਚਲੋ ਜੀ, ਮੁੜ ਕੇ ਮੈਨੂੰ ਇਹਨਾਂ ਕੋਲ ਗਿਆ ਤੇ ਕਰਨ ਵੀਰੇ ਹੋਣਾ ਨੇ ਤੇ ਇਹਨਾਂ ਨੇ ਦੱਸਿਆ ਕਿਰਦਾਰ, ਕਿਰਦਾਰ ਬਹੁਤ ਸੋਹਣਾ ਸੀਗਾ। ਤੇ ਫਿਰ ਆਮ ਜ਼ਿੰਦਗੀ 'ਚ ਵੀ ਅਸੀਂ ਬਹੁਤ ਟਾਈਮ ਤੋਂ ਭਰਾਵਾਂ ਵਾਂਗੂ ਵਰਤਦੇ ਹਾਂ, ਵੀ ਜ਼ਰੂਰੀ ਨਹੀਂ ਕੰਮ ਨਾਲ ਰਿਲੇਟ ਹੀ ਕਦੀ ਮਿਲਣਾ ਹੁੰਦਾ। ਸੋ ਤਾਂ ਕਰਕੇ ਉਹ ਕੋਈ ਬਹੁਤ ਲੰਮੀ ਚੌੜੀ ਡਿਸਕਸ਼ਨ ਨਹੀਂ ਸੀਗੀ ਡੇਟਾਂ ਨੂੰ ਲੈ ਕੇ ਜਾਂ ਕੰਮ ਨੂੰ ਲੈ ਕੇ। ਕਿਰਦਾਰ ਬਹੁਤ ਸੋਹਣਾ ਹੈ ਮੇਰਾ, ਇੱਕ ਫੀਮ ਖਾਣੇ ਦਾ ਹੀ ਹੈ ਮਤਲਬ। ਤੇ ਯਾਰ ਆਹ ਵੱਡਾ ਕਰਕੇ ਨਾ ਲਾ ਦਿਓ ਹੁਣ ਫੀਮ ਖਾਣੇ ਦਾ ਮਾਹੌਲ ਜਿਹਾ, ਤਾਂ ਮੈਂ ਕਹਿ ਬੈਠਾ ਦੋ ਤਿੰਨ ਵਾਰੀ। ਤੇ ਉਹ ਨਾ ਬਸ ਮਾਹੌਲ ਜਿਹਾ ਬਣ ਗਿਆ ਇਦਾਂ ਦਾ। ਤੇ ਬਾਕੀ ਧੀਰਜ ਉਦੋਂ ਦਾ ਕੋਈ ਰਿਐਕਟ ਨਹੀਂ ਕਰ ਰਿਹਾ, ਸਾਰਿਆਂ ਨੇ ਗੱਲਬਾਤ ਕੀਤੀ। ਜਦੋਂ ਸੀਰਤ ਕੋ ਆਇਆ ਮਾਈਕ, ਇਹ ਫਲੋ ਫਲੋ ਚ ਇਹਨੂੰ ਵੀ ਭਾਜੀ ਕਹਿ ਗਈ ਆ। ਉਦੋਂ ਥੋੜਾ ਜਿਹਾ ਰਿਐਕਟ ਕੀਤਾ ਇਹਨੇ, ਮੈਂ ਵੇਖਣ ਡਿਆ। ਸੋ ਠੀਕ ਆ, ਫਿਲਮ ਬਹੁਤ ਸੋਹਣੀ ਬਣੀ ਆ। ਤੇ ਸਾਡਾ ਅਸੀਂ ਤੇ ਸੁੱਖੀ ਭਾਜੀ, ਧੀਰਜ, ਸੁਖਵਿੰਦਰ ਬਾਈ ਹੋਣੀ, ਹਨੀ ਵੀਰਾ, ਸਾਰੇ ਸਾਰੇ ਸਨੀਆ ਜੀ, ਸਾਰੇ ਪਹਿਲੋਂ ਆਲਰੇਡੀ ਕੰਮ ਕਰ ਚੁੱਕੇ ਆ। ਅੱਜ ਨਿਰਮਲ ਮੈਮ ਜੀ, ਨਿਰਮਲ ਰਿਸ਼ੀ ਜੀ ਸਾਡੇ ਵਿੱਚ ਉਹ ਸ਼ੂਟ ਤੇ ਨੇ, ਉਹ ਆਏ ਨਹੀਂ। ਤੇ ਰੂਪੀ ਮੈਡਮ ਵੀ ਸ਼ੂਟ ਤੇ ਨੇ ਹਨਾ, ਉਹ ਵੀ ਨਹੀਂ ਆਏ। ਸੋ ਬਹੁਤ ਪ੍ਰਕਾਸ਼ ਗਾਧੂ ਭਾਜੀ ਵੀ, ਹਾਂਜੀ, ਉਹ ਵੀ ਬਿਜ਼ੀ ਹੋਣੇ ਅੱਜ ਕਿਤੇ। ਨੇਹਾ ਡਿਆਲ ਜੀ, ਹਾਂਜੀ। ਤੇ ਉਹ ਵਧੀਆ ਸੀਗੀ ਟਿਊਨਿੰਗ ਸਾਰੀ, ਸਾਰਿਆਂ ਨੇ ਅਸੀਂ ਆਲਰੇਡੀ ਇਕੱਠਿਆਂ ਨੇ ਕੰਮ ਕੀਤਾ ਬਹੁਤ ਸਾਰਾ। ਤੇ ਗੁਰੂ ਸਾਹਿਬ ਕਿਰਪਾ ਕਰਨ, ਇਹ ਫਿਲਮ ਨੂੰ ਬਹੁਤ ਪਿਆਰ ਦੇਣਗੇ ਸਾਰੇ ਸਰੋਤੇ। ਬਹੁਤ ਵਧੀਆ ਫਿਲਮ ਆ, ਸੋ ਬਾਕੀ ਵੇਖ ਕੇ ਪਤਾ ਲੱਗੂਗਾ। ਘੈਂਟ ਆ ਮਾਹੌਲ। ਠੀਕ ਹੈ ਮਾਲਿਕ, ਕਹਿਣਾ ਹੋਰ ਕੋਈ?
ਬਾਈ ਜੋ ਦਿਲ ਕਰਦਾ ਕਹਿ ਦੋ, ਕੋਈ ਨਹੀਂ, ਆਪਣੀ ਫਿਲਮ ਹੀ ਹੈ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।